ਇੱਦਾਂ ਪਿੱਛੇ ਖੜ੍ਹ ਕੇ ਨਾ ਕਿਸੇ ਦੇ ਫੋਨ ਵੱਲ ਦੇਖਣਾ ਚੰਗੀਆਂ ਗੱਲਾਂ ਨਹੀਂ ਹੁੰਦੀਆਂ। ਜਿਹੜਾ ਤੁਹਾਡਾ ਆਪਣਾ ਕਮਰਾ ਨਾ, ਉੱਧਰ ਜਾ ਕੇ ਬੈਠੋ।
ਵੈਸੇ ਤੁਸੀਂ ਨਾ ਇਹਦੇ ਚਾਰੋਂ ਪਾਸੇ ਨਿਗਾਹ ਮਾਰ ਕੇ ਦੇਖੋ, ਇਹ ਆਪਣਾ ਹੀ ਰੂਮ ਹੈ। ਉਹ ਤੇ ਤੁਸੀਂ ਹੋ ਜਿਹੜੇ ਸੋਫੇ ਵਾਲੇ ਰੂਮ 'ਚ ਸੌਂਦੇ ਹੋ।
ਓਹੋ, ਮੈਨੂੰ ਲੱਗਦਾ ਮੈਂ ਹੀ ਗਲਤੀ ਨਾਲ ਇੱਧਰ ਆ ਕੇ ਬਹਿ ਗਿਆ।
ਇੱਥੇ ਬੈਠੋ ਤੇ ਮੇਰੀ ਗੱਲ ਸੁਣੋ, ਬਹੁਤ ਹੋ ਗਏ ਤੁਹਾਡੇ ਡਰਾਮੇ।
ਕੀ ਗੱਲ, ਅੱਜ ਆਵਾਜ਼ ਬੜੀ ਚੱਕੀ ਆ?
ਹੋਰ ਕੀ ਕਰਾਂ ਮੈਂ, ਰੱਤੀ ਭਰ ਮੇਰੀ ਇੱਜ਼ਤ ਨਹੀਂ ਇਸ ਘਰ 'ਚ। ਹੁਣ ਆਪਣੇ ਹੱਕ ਲੈਣ ਵਾਸਤੇ ਆਵਾਜ਼ ਤਾਂ ਚੱਕਣੀ ਪੈਣੀ ਹੈ।
ਹੱਕ ਕਾਹਦਾ? ਜਿਹੋ ਜਿਹਾ ਧੱਕਾ ਮੇਰੀ ਮਾਂ ਨੇ ਮੇਰੇ ਨਾਲ ਕੀਤਾ, ਉਹੋ ਜਿਹਾ ਧੱਕਾ ਤੁਹਾਡੇ ਨਾਲ ਹੋਈ ਜਾਂਦਾ ਪਿਆ ਹੁਣ।
ਤੁਸੀਂ ਤਾਂ ਉਸ ਦਿਨ ਬੜੀ ਟੋਰ ਨਾਲ ਕਹਿ ਤਾ ਕਿ ਮੈਂ ਰੀਆ ਨਾਲ ਵਿਆਹ ਕਰਵਾਉਣਾ ਸੀ, ਫਿਰ ਪਹਿਲਾਂ ਹੀ ਕਰਵਾ ਲੈਂਦੇ, ਮੇਰੀ ਲਾਈਫ ਕਿਉਂ ਖਰਾਬ ਕੀਤੀ?
ਇਸ ਗੱਲ ਦਾ ਜਵਾਬ ਨਾ ਤੁਹਾਨੂੰ ਤਾਂ ਮੇਰੀ ਮਾਤਾ ਹੀ ਦੇ ਸਕਦੇ ਨੇ। ਤੁਸੀਂ ਮੇਰੇ ਨਾਲ ਨਾ ਬਹਿਸ ਕਰੋ, ਉਹਨਾਂ ਨਾਲ ਜਾ ਕੇ ਗੱਲ ਕਰੋ।
ਮੰਮੀ ਤੁਹਾਡੀ ਨਾਲ ਤੇ ਮੈਂ ਕੋਈ ਗੱਲ ਨਹੀਂ ਕਰਨੀ, ਮੈਂ ਆਪਣੇ ਭਰਾ ਨਾਲ ਗੱਲ ਕਰ ਲਈ ਆ ਤੇ ਉਹਨਾਂ ਨੇ ਮੈਨੂੰ ਦੱਸਤਾ ਕਿ ਅਸਲੀ ਕਲੇਸ਼ ਦੀ ਜੜ੍ਹ ਤੁਹਾਡੀ ਮਾਂ ਹੀ ਹੈ।
ਮੈਂ ਮੰਨਦਾ ਸਾਰੀ ਗਲਤੀ ਮੇਰੀ ਮਾਤਾ ਦੀ ਆ, ਪਰ ਮੇਰਾ ਤੁਹਾਡੇ ਨਾਲ ਨਹੀਂ ਮਨ ਬੈਠਦਾ ਪਿਆ ਵਾ। ਮੇਰਾ ਸਾਰਾ ਧਿਆਨ ਹੀ ਰੀਆ ਵੱਲ ਆ।
ਮੈਂ ਤੁਹਾਡੇ ਨਾਲ ਲੜਦੀ ਨਹੀਂ ਪਈ, ਮੈਂ ਤੁਹਾਨੂੰ ਇਹ ਕਹਿ ਰਹੀ ਹਾਂ ਕਿ ਜੇ ਤੁਹਾਡਾ ਧਿਆਨ ਰੀਆ ਵੱਲ ਹੈ ਤੇ ਤੁਸੀਂ ਮੈਨੂੰ ਛੱਡ ਕੇ ਉਹਦੇ ਨਾਲ ਵਿਆਹ ਕਰ ਲਓਗੇ ਜਾਂ ਫਿਰ ਉਹਦੇ ਘਰ ਦੇ ਮੰਨ ਜਾਣਗੇ?
ਤੁਸੀਂ ਨਾ ਛੱਡਣ ਵਾਲੇ ਬਣੋ, ਉਹਦੇ ਨਾਲ ਵਿਆਹ ਕਿੱਦਾਂ ਕਰਨਾ ਇਹ ਮੇਰੀ ਸਿਰਦਰਦੀ ਆ, ਚਾਹੇ ਮੈਂ ਭਜਾ ਕੇ ਨਾ ਲੈ ਜਾ ਉਹਨੂੰ।
ਜੇ ਭੱਜਣ ਵਾਲੀ ਹੁੰਦੀ ਨਾ ਤੇ ਇਹ ਸਟੈਪ ਤੁਸੀਂ ਵਿਆਹ ਤੋਂ ਪਹਿਲਾਂ ਵੀ ਚੱਕ ਸਕਦੇ ਸੀ। ਤੇ ਮੈਂ ਰੀਆ ਨੂੰ ਚੰਗੀ ਤਰ੍ਹਾਂ ਜਾਣਦੀ ਹਾਂ, ਉਹ ਆਪਣੇ ਘਰਦਿਆਂ ਤੋਂ ਬਾਹਰ ਨਹੀਂ ਜਾਂਦੀ।
ਦੇਖ ਲਵਪ੍ਰੀਤ, ਵੈਸੇ ਤਾਂ ਮੈਂ ਬਹਿਸ ਨਹੀਂ ਸਕਦਾ, ਜੇ ਤੁਸੀਂ ਬਹਿਸ ਕਰਨੀ ਹੈ ਨਾ ਕਰੀ ਚੱਲੋ, ਇਹਦੇ ਨਾਲ ਨਾ ਆਪਣੇ ਰਿਸ਼ਤੇ ਦਾ ਕੋਈ ਫਿਊਚਰ ਨਹੀਂ ਹੈਗਾ।
ਜੇ ਨਹੀਂ ਸੀਗਾ ਤੇ ਆਪਾਂ ਬਣਾ ਸਕਦੇ ਹਾਂ। ਜੋ ਵੀ ਤੁਹਾਡੀ ਲਾਈਫ 'ਚ ਪਿੱਛੇ ਚੱਲਦਾ ਸੀ ਤੁਸੀਂ ਉਹ ਭੁੱਲ ਜਾਓ ਤੇ ਆਪਾਂ ਆਪਣੀ ਲਾਈਫ 'ਚ ਅੱਗੇ ਵੱਧਦੇ ਹਾਂ।
ਨਹੀਂ ਹੋ ਪਾ ਰਿਹਾ ਮੇਰੇ ਕੋਲੋਂ, ਮੈਂ ਕਿਵੇਂ ਦਿਖਾਵੇ ਨਾਲ ਰਿਸ਼ਤਾ ਚਲਾਈ ਚੱਲਾਂ? ਜਿਹੜੀ ਚੀਜ਼ ਨਹੀਂ ਹੋ ਸਕਦੀ ਉਹ ਨਹੀਂ ਹੋ ਸਕਦੀ।
ਉੱਚੀ ਬੋਲਣ ਨਾਲ ਨਾ ਸੱਚ ਦੱਬਦਾ ਨਹੀਂ ਹੁੰਦਾ, ਤੇ ਜਿਹੜਾ ਬੰਦਾ ਝੂਠਾ ਹੁੰਦਾ ਉਹੀ ਉੱਚੀ ਬੋਲਦਾ।
ਮੈਂ ਕਿਹੜੀ ਕੁੜੀ ਨਾਲ ਰਹਿਣਾ ਚਾਹੁੰਦਾ, ਕਿਹਦੇ ਨਾਲ ਮੈਂ ਜ਼ਿੰਦਗੀ ਬਿਤਾਉਣੀ ਸੀਗੀ, ਮੈਂ ਤੁਹਾਨੂੰ ਸਾਰਾ ਕੁਝ ਪਹਿਲਾਂ ਹੀ ਦੱਸਤਾ ਹੋਇਆ ਵਾ। ਜੇ ਤੁਹਾਨੂੰ ਮੈਂ ਹੁਣ ਵੀ ਝੂਠਾ ਲੱਗਦਾ ਨਾ, ਕੋਈ ਗੱਲ ਨਹੀਂ, ਝੂਠਾ ਹੀ ਸਹੀ।
ਚਲੋ ਛੱਡੋ ਸਾਰੀਆਂ ਗੱਲਾਂ, ਆਪਾਂ ਇੱਕ ਕੰਮ ਜਾ ਕੇ ਆਣਾ, ਚੱਲੋਗੇ ਮੇਰੇ ਨਾਲ?
ਦਿਮਾਗ ਲਾਣਾ ਸ਼ੁਰੂ ਕਰਤਾ ਤੁਸੀਂ ਵੀ। ਜੇ ਮੈਂ ਤੁਹਾਡੇ ਨਾਲ ਘਰ 'ਚ ਨਹੀਂ ਰਹਿ ਰਿਹਾ, ਤੁਸੀਂ ਬਹਾਨੇ ਸਿਰ ਬਾਹਰ ਲੈ ਕੇ ਜਾਣਾ ਚਾਹੁੰਦੇ ਹੋ ਮੈਨੂੰ। ਲੋਕਾਂ 'ਚ ਕੀ ਸਾਬਿਤ ਕਰਨਾ ਚਾਹੁੰਦੇ ਹੋ?
ਮਹੀਨਾ ਹੋ ਚੱਲਿਆ ਵਿਆਹ ਨੂੰ, ਹੁਣ ਤਾਂ ਕੁੜੀ ਨਾਲ ਸਹੀ ਰਹਿਣ ਲੱਗ ਪੈ। ਤੇਰੇ ਖਾਨੇ ਕੋਈ ਗੱਲ ਪੈਂਦੀ ਹੈ ਕਿ ਨਹੀਂ ਪੈਂਦੀ?
ਮਾਤਾ, ਮਹੀਨਾ ਹੋ ਜੇ ਚਾਹੇ ਸਾਲ ਹੋ ਜੇ, ਜਿੱਦਾਂ ਮੈਂ ਇਹਦੇ ਨਾਲ ਪਹਿਲੇ ਦਿਨ ਤੋਂ ਰਹਿ ਰਿਹਾ ਨਾ, ਮੈਂ ਅੱਗੇ ਵੀ ਇਹਦੇ ਨਾਲ ਇੱਦਾਂ ਹੀ ਰਹੂੰਗਾ।
ਮੰਮੀ ਜੀ, ਜਾਣੇ ਅਣਜਾਣੇ ਵਿੱਚ ਗਲਤੀ ਤੁਹਾਡੇ ਕੋਲ ਹੋਈ ਆ, ਤੇ ਜੇ ਤੁਸੀਂ ਆਪਣੇ ਬੱਚੇ ਦੀ ਖੁਸ਼ੀ ਵਾਸਤੇ ਝੁੱਕ ਨਹੀਂ ਸਕਦੇ ਫਿਰ ਫਾਇਦਾ ਕੀ?
ਇਹੀ ਤਾਂ ਗੱਲ ਲਵਪ੍ਰੀਤ ਮੈਂ ਮੰਮੀ ਨੂੰ ਸਮਝਾਉਣਾ ਚਾਹੁੰਦਾ ਕਿ ਹਮੇਸ਼ਾ ਪੁੱਤ ਦੀ ਖੁਸ਼ੀ ਦੇਖੀ ਦੀ ਹੁੰਦੀ ਆ, ਆਪ ਦੀ ਨਹੀਂ। ਪਰ ਮੇਰੀ ਮਾਂ ਨੇ ਆਪਣੀ ਖੁਸ਼ੀ ਦੇਖੀ, ਪੁੱਤ ਦੀ ਨਹੀਂ।
ਹੁਣ ਤਾਂ ਬੇਟਾ ਜੀ ਜੋ ਹੋਣਾ ਸੀ ਹੋ ਗਿਆ, ਹੁਣ ਫਿਰ ਕੀ ਹੱਲ ਹੋ ਸਕਦਾ, ਦੱਸ ਦੇ ਫਿਰ ਮੈਨੂੰ।
ਹਾਲ ਤਾਂ ਮੰਮੀ ਜੀ ਇਹਨਾਂ ਦੇ ਅਜੀਬੋ ਗਰੀਬ ਨੇ। ਮੈਨੂੰ ਕਹਿੰਦੇ ਨੇ ਮੈਂ ਤੈਨੂੰ ਨਹੀਂ ਰੱਖਣਾ ਤੇ ਰੀਆ ਨਾਲ ਵਿਆਹ ਕਰਾਉਣਾ। ਹੁਣ ਤੁਸੀਂ ਦੱਸੋ, ਇਹ ਪੋਸੀਬਲ ਹੈ?
ਹਾਂ, ਅਗਲੇ ਤਾਂ ਤਿਆਰੀ ਕਰੀ ਬੈਠੇ ਆ ਕਿ ਇਹਨੂੰ ਛੱਡਿਆ ਤੇ ਰੀਆ ਨੂੰ ਲਿਆ। ਇਹ ਚੀਜ਼ਾਂ ਨਾ ਕਹਿਣੀਆਂ ਬੜੀਆਂ ਸੌਖੀਆਂ ਤੇ ਕਰਨੀਆਂ ਬੜੀਆਂ ਔਖੀਆਂ। ਸਮਾਜ ਵਿੱਚ ਰਹਿਣ ਲਈ ਨਾ ਬਹੁਤ ਕੁਝ ਦੇਖਣਾ ਪੈਂਦਾ।
ਕਿਹੜੇ ਸਮਾਜ ਦੀਆਂ ਗੱਲਾਂ ਕਰਦੇ ਹੋ? ਉਹ ਸਮਾਜ ਦੀਆਂ ਜਿਸ ਸਮਾਜ 'ਚ ਮਾਂ ਆਪਣੇ ਪੁੱਤ ਦੀ ਖੁਸ਼ੀ ਨਹੀਂ ਦੇਖ ਸਕਦੀ।
ਪੁੱਤ, ਤੂੰ ਮੈਨੂੰ ਨਾ ਜਿੰਨਾ ਮਰਜ਼ੀ ਨੀਵਾਂ ਦਿਖਾ ਦੇ, ਰੱਖਣੀ ਹੈ ਤਾਂ ਬਸ ਇਹੀ ਰੱਖਣੀ ਹੈ, ਮੇਰੀ ਵੀ ਜਿੱਦ ਆ।
ਜੇ ਤੁਸੀਂ ਜਿੱਦ ਦੀ ਗੱਲ ਕਰਦੇ ਹੋ ਨਾ ਮੰਮੀ ਜੀ, ਮੈਂ ਵੀ ਤੁਹਾਡਾ ਹੀ ਪੁੱਤ ਆ, ਮੇਰੀ ਤੁਹਾਡੇ ਨਾਲੋਂ ਡਬਲ ਜਿੱਦ ਆ। ਅੱਗੇ ਫਿਰ ਤੁਸੀਂ ਸਮਝ ਹੀ ਗਏ ਹੋਵੋਗੇ।
ਕੋਈ ਗੱਲ ਨਹੀਂ ਮੰਮੀ ਜੀ, ਜੇ ਮੇਰੇ ਨਾਲ ਨਹੀਂ ਰਹਿਣਾ ਚਾਹੁੰਦੇ ਤੇ ਮੈਨੂੰ ਵੀ ਸ਼ੌਂਕ ਨਹੀਂ ਆ ਇਹਨਾਂ ਨਾਲ ਰਹਿਣ ਦਾ। ਇੱਜ਼ਤਦਾਰ ਪਰਿਵਾਰ ਚੋਂ ਆਈ ਆ ਤੇ ਮੈਨੂੰ ਆਪਣੀ ਇੱਜ਼ਤ ਪਹਿਲਾਂ ਵਾ।
ਲੋ ਮੰਮੀ, ਇਹ ਤਾਂ ਸਮਝ ਗਏ ਨੇ, ਹੁਣ ਤੁਸੀਂ ਵੀ ਸਮਝੋ ਥੋੜ੍ਹਾ।
ਚਲੋ ਕੋਈ ਗੱਲ ਨਹੀਂ, ਜੇ ਤੁਸੀਂ ਮੇਰੇ ਨਾਲ ਨਹੀਂ ਰਹਿਣਾ ਤੇ ਕੋਈ ਗੱਲ ਨਹੀਂ, ਪਰ ਆਪਾਂ ਇੱਕ ਕੰਮ ਜਾ ਕੇ ਆਉਣਾ ਤੇ ਉੱਥੋਂ ਆਣ ਕੇ ਤੁਸੀਂ ਜਿੱਦਾਂ ਕਹੋਗੇ ਉਵੇਂ ਕਰ ਲਾਂਗੀ।
ਪੁੱਤ, ਕਿੱਥੇ ਲੈ ਕੇ ਜਾਣਾ ਤੂੰ ਇਹਨੂੰ? ਨਾਲੇ ਇਹਦੇ ਨਾਲ ਨਾ ਕੋਈ ਵਾਅਦੇ ਵੂਦੇ ਨਾ ਕਰ, ਇਹ ਤਾਂ ਆਪ ਤੈਨੂੰ ਛੱਡਣ ਨੂੰ ਫਿਰਦਾ।
ਮੰਮੀ ਜੀ, ਮਹੀਨਾ ਹੋ ਗਿਆ ਵਿਆਹ ਨੂੰ, ਇਹਨਾਂ ਨੇ ਚੱਜ ਨਾਲ ਗੱਲ ਤਾਂ ਕੀਤੀ ਨਹੀਂ, ਨਾ ਚੱਜ ਨਾਲ ਘਰ 'ਚ ਰੱਖਿਆ ਤੇ ਨਾ ਦਿਲ 'ਚ। ਮੈਂ ਇਹਨਾਂ ਨੂੰ ਕਿੱਥੇ ਲੈ ਕੇ ਚੱਲੀ ਆ ਉਹ ਤਾਂ ਆਣ ਕੇ ਦੱਸਾਂਗੀ। ਤੁਸੀਂ ਦੱਸੋ ਚੱਲੋਗੇ? ਤੇ ਇੱਕ ਗੱਲ ਦਾ ਵਾਅਦਾ ਕਰਦੀ ਹਾਂ, ਜੇ ਤੁਸੀਂ ਆਣ ਕੇ ਕਹੋਗੇ ਨਾ ਕਿ ਚੱਲ ਜਾ ਤੇ ਉਸੇ ਟਾਈਮ ਬੈਗ ਚੱਕ ਕੇ ਚੱਲ ਜਾਂਗੀ।
ਤੂੰ ਹੁਣੀ ਥੋੜ੍ਹੀ ਦੇਰ ਪਹਿਲਾਂ ਨਾ ਇਹੀ ਕਹਿ ਕੇ ਹਟੀ ਆਂ ਕਿ ਮੈਂ ਇੱਜ਼ਤਦਾਰ ਪਰਿਵਾਰ ਚੋਂ ਆਈ ਹਾਂ, ਤੇ ਇੱਜ਼ਤਦਾਰ ਪਰਿਵਾਰ ਦਾ ਬੰਦਾ ਨਾ ਸੱਚਾ ਤੇ ਵਾਅਦੇ ਦਾ ਪੱਕਾ ਹੁੰਦਾ ਵਾ, ਫਿਰ ਆਪਣੀ ਜ਼ੁਬਾਨ 'ਤੇ ਰਹੀਂ। ਹੁਣ ਮੈਂ ਤੇਰੇ ਨਾਲ ਚੱਲ ਪੈਂਦਾ।
ਹਾਂਜੀ, ਰਹਿ ਗਈ ਜ਼ੁਬਾਨ ਤੇ। ਆਣ ਕੇ ਜਿੱਦਾਂ ਕਹੋਗੇ ਉਵੇਂ ਕਰ ਲਾਂਗੇ। ਜੇ ਕਹੋਗੇ ਨਾ ਬੈਗ ਚੱਕ ਲਾ ਤੇ ਹੁਣੇ ਬੈਗ ਚੱਕ ਕੇ ਚੱਲ ਵੀ ਜਾਵਾਂਗੀ।
ਚਲੋ ਫਿਰ ਮੰਮੀ, ਤੁਸੀਂ ਨਾ ਹੁਣ ਇਹਦਾ ਬੈਗ ਪੈਕ ਕਰਕੇ ਰੱਖਿਓ। ਚਲਾਓ ਬਈ ਚੱਲੀਏ, ਕਿੱਥੇ ਜਾਣਾ?
ਕਿੱਥੇ ਲੈ ਕੇ ਚੱਲੀ ਹੈ ਪੁੱਤ, ਮੈਨੂੰ ਤਾਂ ਦੱਸ ਕੇ ਜਾ।
ਉਹ ਤਾਂ ਮੰਮੀ ਜੀ ਆਣ ਕੇ ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਣਾ। ਬਾਅਦ ਤੁਸੀਂ ਇੱਦਾਂ ਸਮਝ ਲਓ ਕਿ ਜਾਂ ਤਾਂ ਅੱਜ ਮੇਰਾ ਲਾਸਟ ਦਿਨ ਆ ਤੇ ਜਾਂ ਫਿਰ ਮੈਂ ਸਾਰੀ ਉਮਰ ਇੱਥੇ ਹੀ ਰਹਿਣਾ। ਵਿਸ਼ਵਾਸ ਰੱਖੋ, ਕੁਛ ਵਧੀਆ ਹੀ ਕਰਨ ਚੱਲੀ ਆ।
ਜਿਹੜੇ ਹਿਸਾਬ ਨਾਲ ਮੇਰੇ ਮੁੰਡੇ ਦੀ ਆਦਤ ਹੈ ਨਾ, ਮੈਨੂੰ ਤਾਂ ਨਹੀਂ ਲੱਗਦਾ ਕੁਝ ਠੀਕ ਹੋਊਗਾ। ਇਹਦੀ ਮੰਮੀ ਨੂੰ ਨਾ ਫੋਨ ਕਰਕੇ ਦੱਸ ਹੀ ਦਿੰਨੀ ਆ ਵੀ ਤੁਹਾਡੇ ਰਿਸ਼ਤੇਦਾਰਾਂ ਦੀ ਕੁੜੀ ਨਾ ਮੇਰੇ ਮੁੰਡੇ ਨੂੰ ਜੀਣ ਨਹੀਂ ਦੇ ਰਹੀ।
ਕਿਰਨਾ ਪੁੱਤ, ਦੇਖੀ ਆ ਬੰਦ ਕਿਉਂ ਹੋ ਗਿਆ ਏ?
ਦਾਦੀ, ਇਹ ਤਾਂ ਲਾਈਟ ਤੇ ਹੈ, ਲਾਈਟ ਚਲੀ ਗਈ ਹੈ, ਇਨਵੇਟਰ ਤੇ ਚੱਲਣਾ ਨਹੀਂ ਹੈ ਤਾਂ।
ਹਾਂ ਪੁੱਤ, ਝਟਕਾ ਜਿਹਾ ਵੱਜਿਆ ਸੀ, ਮੈਨੂੰ ਨਹੀਂ ਪਤਾ ਲਾਈਟ ਚਲੀ ਗਈ ਹੈ।
ਦਾਦੀ, ਬਾਹਰ ਧੁੱਪ ਵੀ ਨਹੀਂ ਨਿਕਲੀ, ਵਰਨਾ ਆਪਾਂ ਬਾਹਰ ਹੀ ਬਹਿ ਜਾਂਦੇ।
ਤੂੰ ਬਾਹਰ ਛੱਡ, ਤੂੰ ਮੇਰੇ ਕੋਲ ਬੈਠ, ਮੈਂ ਤੇਰੇ ਨਾਲ ਗੱਲ ਕਰਨੀ ਹੈ।
ਹਾਂਜੀ ਦਾਦੀ, ਦੱਸੋ ਕੀ ਹੋਇਆ?
ਹਫ਼ਤਾ ਹੋ ਗਿਆ ਪੁੱਤ ਤੈਨੂੰ ਆਈ ਨੂੰ, ਤੇਰੇ ਸਹੁਰਿਆਂ ਵੱਲੋਂ ਕੋਈ ਫੋਨ ਫਾਨ ਵੀ ਨਹੀਂ ਆਇਆ। ਕੀ ਤੇਰੇ ਕੋਲ ਛੁਟਕਾਰਾ ਤੇ ਨਹੀਂ ਪਾ ਗਏ ਉਹ?
ਦਾਦੀ, ਜਦੋਂ ਮੈਨੂੰ ਸਾਰੇ ਲੈ ਕੇ ਆਏ ਨੇ ਉਦੋਂ ਹੀ ਬਹੁਤ ਖੁਸ਼ ਹੋ ਰਹੇ ਸੀ। ਮੈਨੂੰ ਨਹੀਂ ਲੱਗਦਾ ਜਾਂ ਮੇਰੇ ਕੋਈ ਫੋਨ ਜਾਂ ਮੈਸੇਜ ਆਊਗਾ ਜਾਂ ਮੈਨੂੰ ਲੈਣ ਵੀ ਆਉਣਗੇ ਤਾਂ।
ਪੁੱਤ, ਤੂੰ ਇੱਥੇ ਬੈਠੀ ਰਹਿ, ਸਾਨੂੰ ਬੈਠੀ ਚੁੱਭਦੀ ਨਹੀਂ। ਮੈਨੂੰ ਤੇਰੇ ਪਿਓ ਨੇ ਦੱਸਿਆ ਸੀ ਜਿਹੜੀ ਤੇਰੇ ਸਹੁਰੇ ਨੇ ਤੇਰਾ ਹਾਲ ਕੀਤਾ ਸੀ।
ਦਾਦੀ, ਮੈਨੂੰ ਨਹੀਂ ਪਤਾ ਇਹੋ ਜਿਹੇ ਲੋਕ ਆਉਂਦੇ ਕਿੱਥੋਂ ਨੇ ਜਿਹੜੇ ਆਪਣੀਆਂ ਨੂੰਹਾਂ ਨੂੰ ਨਹੀਂ ਕੁਝ ਸਮਝਦੇ।
ਪੁੱਤ, ਜੇ ਕਿਸੇ ਦੇ ਧੀਆਂ ਨੂੰ ਦੁਖੀ ਕਰਦੇ ਨੇ ਨਾ, ਤੇ ਸੁਖੀ ਉਹ ਆਪ ਵੀ ਨਹੀਂ ਰਹਿੰਦੇ, ਇਹ ਪੱਕੀ ਗੱਲ ਏ।
ਦਾਦੀ, ਇਹ ਗੱਲ ਤਾਂ ਮੈਂ ਇਸ ਘਰ 'ਚੋਂ ਦੇਖੀ ਹੈ, ਜਿੱਦਾਂ ਜਿੱਦਾਂ ਭੂਆ ਨੂੰ ਦੁਖੀ ਕਰਦੇ ਨੇ, ਇਸ ਘਰ ਦੀਆਂ ਧੀਆਂ ਉਨੀਆਂ ਦੁਖੀ ਹੁੰਦੀਆਂ ਨੇ।
ਇਹ ਸਾਰੀ ਗਲਤੀ ਤੇਰੀ ਮਾਂ ਦੀ ਏ। ਇਹ ਸਾਰੀ ਖਾਰਬਾਜੀ ਮੇਰੀ ਧੀ ਦੇ ਨਾਲ ਹੀ ਕਰਦੀ ਰਹਿੰਦੀ ਏ।
ਦਾਦੀ, ਜਦੋਂ ਦੀ ਮੈਂ ਇਸ ਘਰ 'ਚ ਵਾਪਸ ਆਈ ਹਾਂ ਨਾ, ਮੰਮੀ ਦੇ ਸੁਭਾਅ 'ਚ ਫਰਕ ਪੈ ਗਿਆ, ਮੈਨੂੰ ਹੁਣ ਪੁੱਛਦੇ ਨੇ।
ਪੁੱਤ, ਲਵਪ੍ਰੀਤ ਨੂੰ ਵੀ ਫੋਨ ਕਰ ਲੈਣਾ ਸੀ, ਨਹੀਂ ਤੇ ਆਪਾਂ ਗੇੜਾ ਲਾ ਆਈਏ।
ਮੰਮੀ ਹੁਣੀ ਕਹਿੰਦੇ ਤਾਂ ਪਏ ਸੀ ਕਿ ਆਪਾਂ ਇੱਕ ਦੋ ਦਿਨਾਂ ਤੱਕ ਚੱਲਦੇ ਹਾਂ, ਜੇ ਆਪਾਂ ਗਏ ਤਾਂ ਇਕੱਠੇ ਚੱਲਾਂਗੇ, ਜੇ ਮੰਮੀ ਹੁਣੀ ਨਹੀਂ ਗਏ ਤਾਂ ਆਪਾਂ ਦੋਨੋਂ ਚੱਲ ਪਵਾਂਗੇ।
ਪੁੱਤ, ਜਦ ਧੀਆਂ ਵਿਆਹ ਦਿੰਦੇ ਆ ਨਾ, ਤੇ ਧੀਆਂ ਦੇ ਸਹੁਰਿਆਂ ਵੱਲ ਗੇੜਾ ਮਾਰਨਾ ਚਾਹੀਦਾ, ਧੀਆਂ ਵਿਆਹ ਕੇ ਭੁੱਲ ਨਹੀਂ ਜਾਈਦਾ।
ਦਾਦੀ, ਇਹ ਗੱਲ ਤਾਂ ਮੰਮੀ ਹੁਣਾਂ ਨੂੰ ਤੁਹਾਡੇ ਤੋਂ ਸਿੱਖਣੀ ਚਾਹੀਦੀ ਹੈ। ਤੁਸੀਂ ਤਾਂ ਹਜੇ ਤੱਕ ਭੂਆ ਵੱਲ ਗੇੜਾ ਮਾਰਦੇ ਹੋ ਤੇ ਮੰਮੀ ਹੁਣੀ ਤਾਂ ਭੁੱਲ ਗਏ।
ਪੁੱਤ, ਨਾ ਮੈਂ ਤੇਰੀ ਚਾਚੀ ਨੂੰ ਕੁਛ ਕਹਿ ਸਕਦੀ ਹਾਂ, ਨਾ ਤੇਰੀ ਮਾਂ ਨੂੰ। ਮੈਂ ਡਾਂਟ ਲਾ ਸਕਦੀ ਹਾਂ ਨਾ ਤੇਰੇ ਪਿਓ ਨੂੰ ਲਾ ਸਕਦੀ ਹਾਂ।
ਮੇਰਾ ਦਿਲ ਕਰਦਾ ਕਿ ਮੈਂ ਵਾਪਸ ਚਲੀ ਨਾ ਜਾਵਾਂ, ਮੈਂ ਮੰਮੀ ਹੁਣਾਂ ਤੇ ਵੀ ਬੋਝ ਬਣੀ ਹੋਈ ਹੈ।
ਉੱਥੇ ਤੇ ਪੁੱਤ ਉਹਨਾਂ ਨੇ ਤੈਨੂੰ ਜਾ ਕੇ ਮਾਰਨਾ ਕੁੱਟਣਾ ਹੀ ਹੈ ਨਾ, ਇੱਥੇ ਬੈਠੀ ਤੂੰ ਦੋ ਰੋਟੀਆਂ ਖਾਈ ਜਾ।
ਮੈਂ ਤਾਂ ਸਿਰਫ ਹਫ਼ਤਾ ਦੇਖਣਾ ਹੈ, ਜੇ ਮੈਨੂੰ ਲੈਣ ਆਉਂਦੇ ਤਾਂ ਠੀਕ ਹੈ, ਨਹੀਂ ਤਾਂ ਮੈਂ ਜੌਬ 'ਤੇ ਲੱਗ ਜਾਣਾ।
ਹਾਂ ਪੁੱਤ, ਜੋਬ ਤੇ ਤੂੰ ਲੱਗ ਜਾ, ਦੋ ਪੈਸੇ ਆਪਣੇ ਲਈ ਜੋੜ ਲੈ। ਸਾਰੀ ਉਮਰ ਇੱਥੇ ਬੈਠੀ ਤਾਂ ਨਹੀਂ ਰਹੇਂਗੀ, ਕਿਤੇ ਨਾ ਕਿਤੇ ਤੈਨੂੰ ਤੋਰਾਂਗੇ।
ਨਾ ਦਾਦੀ, ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਹੈ, ਮੈਂ ਵਿਆਹ ਨਹੀਂ ਕਰਵਾਉਣਾ। ਜੇ ਫਿਰ ਅੱਗੋਂ ਦੇ ਇੱਦਾਂ ਦਾ ਟੱਕਰ ਗਿਆ, ਫਿਰ ਮੈਂ ਕੀ ਕਰਾਂਗੀ?
ਇਹ ਤਾਂ ਕਿਸਮਤ ਦੀ ਗੱਲ ਏ, ਤੋਰਨਾ ਤਾਂ ਪੈਣਾ ਹੀ ਏ, ਅੱਜ ਨਹੀਂ ਤਾਂ ਕੱਲ੍ਹ ਨੂੰ ਤੋਰਨਾ ਹੀ ਏ। ਜੇ ਸਾਰੀ ਉਮਰ ਤੂੰ ਪੁੱਤ ਇੱਥੇ ਬੈਠੀ ਰਹੇਂਗੀ, ਕੱਲ੍ਹ ਅੰਸ਼ੂ ਵੱਡੀ ਹੋ ਰਹੀ ਏ, ਉਹਦੇ ਤੇ ਕੀ ਅਸਰ ਹੋਏਗਾ? ਆਪਾਂ ਤੈਨੂੰ ਪੁੱਤ ਕਿਹੜੀ ਹੁਣੇ ਤੋਰਨ ਲੱਗੇ ਹਾਂ, ਹਾਲੇ ਟਾਈਮ ਪਿਆ ਹੈ, ਟੈਨਸ਼ਨ ਨਾ ਲੈ।
ਠੀਕ ਹੈ ਦਾਦੀ, ਜੋ ਸੋਚਿਆ ਤੁਸੀਂ ਠੀਕ ਹੀ ਸੋਚਿਆ ਹੋਵੇਗਾ, ਜੋ ਕਰੋਗੇ ਉਹ ਵੀ ਠੀਕ ਕਰੋਗੇ। ਮੈਂ ਤੁਹਾਡੇ ਤੋਂ ਬਾਹਰ ਨਹੀਂ ਜਾਂਦੀ।
ਪੁੱਤ, ਮੈਂ ਤਾਂ ਇਹ ਸੋਚੀ ਬੈਠੀ ਹਾਂ, ਮਰ ਜਾਣੇ ਨੂੰ ਅਕਲ ਆ ਜਾਵੇ ਤੇ ਕੀ ਪਤਾ ਇਹਨੂੰ ਲੈਣ ਆ ਜਾਵੇ। ਮਾਂ ਬਾਪ ਵਾਸਤੇ ਬਹੁਤ ਔਖਾ ਬੇਟਾ ਧੀਆਂ ਦਾ ਦੂਜੀ ਜਗ੍ਹਾ ਵਿਆਹ ਕਰਨਾ।
ਰੀਆ, ਤੈਨੂੰ ਕੀ ਲੱਗਦਾ ਬਾਊ, ਆਊਗਾ ਅੱਜ ਕਿ ਨਹੀਂ? ਮੈਨੂੰ ਤਾਂ ਨਾ ਲੱਗਦਾ ਨਹੀਂ ਹੈਗਾ ਉਹ ਆਊਗਾ।
ਭਾਬੀ, ਅੱਜ ਤੇ ਉਹਨੂੰ ਆਉਣਾ ਹੀ ਪੈਣਾ। ਜੇ ਨਾ ਆਇਆ ਨਾ ਤੇ ਫਿਰ ਘਰ ਦੇ ਵਿੱਚ ਵੜ ਕੇ ਸਮਝਾ ਕੇ ਆਉਂਗੀ। ਇਹਨੂੰ ਪਤਾ ਨਹੀਂ ਲੱਗਦਾ ਇਹਨੇ ਮੇਰੀ ਭੈਣ ਨੂੰ ਕਿੰਨਾ ਦੁਖੀ ਕੀਤਾ ਹੋਇਆ ਵਾ।
ਇੱਕ ਵਾਰ ਜਦੋਂ ਤੈਨੂੰ ਕਹਿੰਦੀ ਸੀਗੀ ਕਿ ਵੀਰੇ ਆਪਣੇ ਨੂੰ ਨਾਲ ਲੈ ਕੇ ਚੱਲ, ਤੂੰ ਉਦੋਂ ਉੱਥੇ ਮਨਾ ਕਰ ਦਿੱਤਾ ਵੀ ਵੀਰੇ ਨਹੀਂ, ਮੈਂ ਆਪੇ ਹੀ ਸਭ ਕੁਝ ਹੈਂਡਲ ਕਰ ਲਾਂਗੀ।
ਭਾਬੀ, ਮੈਂ ਕਿੰਨੀ ਕੁ ਦੇਰ ਵੀਰੇ ਨੂੰ ਆਪਣੀ ਟੈਨਸ਼ਨ ਦੇਈ ਰੱਖਾਂ? ਕਿੰਨੀ ਕੁ ਦੇਰ ਵੀਰਾ ਮੇਰੀਆਂ ਟੈਨਸ਼ਨਾਂ ਝੱਲੀ ਜਾਊਗਾ? ਮੈਂ ਸਮਝਦਾਰ ਹੋ ਗਈ ਹਾਂ, ਮੈਚਿਓਰ ਹੋ ਗਈ ਹਾਂ, ਆਪਣੀਆਂ ਚੀਜ਼ਾਂ ਨੂੰ ਆਪ ਟੈਕਲ ਕਰ ਸਕਦੀ ਹਾਂ।
ਫਿਰ ਵੀ ਰੀਆ, ਜੇ ਤੇਰਾ ਵੀਰਾ ਨਾਲ ਹੁੰਦਾ ਨਾ, ਬੰਦੇ ਦਾ ਨਾ ਨਾਲ ਖੜੇ ਦਾ ਰੋਬ ਵੀ ਬਥੇਰਾ ਹੁੰਦਾ।
ਭਾਬੀ, ਫਿਕਰ ਨਾ ਕਰੋ, ਮੈਂ ਉਹਨਾਂ ਦੀ ਹੀ ਭੈਣ ਆ, ਮੇਰਾ ਵੀ ਪੂਰਾ ਰੋਬ ਚੱਲਦਾ। ਨਾਲੇ ਕਿੰਨੀ ਕੁ ਦੇਰ ਆਪਾਂ ਸਾਰੀਆਂ ਟੈਨਸ਼ਨਾਂ ਵੀਰੇ ਦੇ ਸਿਰ ਤੇ ਸੁੱਟੀ ਰੱਖਣੀਆਂ, ਆਪਾਂ ਆਪ ਵੀ ਕੁਛ ਕਰਨਾ ਹੀ ਹੈ।
ਚੱਲ ਹੁਣ ਠੀਕ ਆ, ਹੁਣ ਨਾ ਆਉਗੇ ਤਾਂ ਬਹੁਤਾ ਰੋਬ ਜਿਹਾ ਨਾ ਪਾਈ ਉੱਤੇ, ਪਿਆਰ ਨਾਲ ਸਮਝਾਈ, ਭਾਈ ਤੇਰਾ ਹੁਣ ਵਿਆਹ ਹੋ ਗਿਆ, ਉਹਨੂੰ ਆਰਾਮ ਨਾਲ ਖੁਸ਼ ਰੱਖ।
ਪਿਆਰ ਨਾਲ ਤਾਂ ਭਾਬੀ ਫਿਰ ਮੈਂ ਇੱਕ ਦੋ ਵਾਰੀ ਮਨਾਣਾ, ਬਹੁਤੀਆਂ ਮਿੰਨਤਾਂ ਨਹੀਂ ਕਰਨੀਆਂ। ਜੇ ਮੰਨ ਗਿਆ ਤੇ ਠੀਕ ਹੈ, ਨਹੀਂ ਤੇ ਫਿਰ ਤੀਜੀ ਚੌਥੀ ਵਾਰੀ ਤਾਂ ਫਿਰ ਮੈਂ ਜਵਾਬ ਹੀ ਦਊਂਗੀ, ਫਿਰ ਮੂੰਹ ਦੇਖੂਗਾ ਮੇਰਾ।
ਉਧਰੋਂ ਨਾ ਰੀਆ, ਕਿਰਨ ਵੀ ਦੁਖੀ ਆ। ਜੇ ਇਧਰੋਂ ਅੱਜੂ ਨੇ ਲਵਪ੍ਰੀਤ ਨੂੰ ਨਾ ਖੁਸ਼ ਰੱਖਿਆ, ਇਹਨੇ ਵੀ ਬੈਗ ਲੈ ਕੇ ਘਰੇ ਤੁਰ ਜਾਣਾ ਤੇ ਤੇਰੇ ਵੀਰੇ ਨੇ ਹੋਰ ਟੈਨਸ਼ਨਾਂ ਪਾ ਲੈਣੀਆਂ।
ਨਹੀਂ ਭਾਬੀ, ਆਹ ਜਿਹੜੀ ਅੱਜ ਟੈਨਸ਼ਨ ਪਈ ਆ ਨਾ, ਉਹਨੂੰ ਤਾਂ ਫਿਰ ਮੈਂ ਆਪ ਹੀ ਸੌਰਟ ਆਊਟ ਕਰਕੇ ਜਾਊਂਗੀ। ਲਵਪ੍ਰੀਤ ਦੀਦੀ ਵਾਲਾ ਮੁੱਦਾ ਹੁਣ ਇੱਥੇ ਖਤਮ ਹੋ ਕੇ ਰਹੂਗਾ।
ਹਾਂ, ਇੱਕ ਗੱਲ ਨਾ ਤੂੰ ਮੈਨੂੰ ਵੀ ਦੱਸ ਦੇ, ਮੇਰਾ ਵਿੱਚ ਜੇ ਬੋਲਣਾ ਹੋਇਆ ਬਣਦਾ ਹੋਇਆ, ਮੈਂ ਬੋਲਾਂ ਕਿ ਨਾ?
ਆਬਵੀਅਸਲੀ ਭਾਬੀ, ਤੁਹਾਡਾ ਬੋਲਣਾ ਵਿੱਚ ਬਣੂਗਾ। ਜੇ ਮੈਂ ਕਿਤੇ ਗਲਤ ਬੋਲਾਂ ਜਾਂ ਮੇਰੇ ਤੋਂ ਕੋਈ ਗਲਤੀ ਹੋ ਜਾਵੇ ਤਾਂ ਤੁਸੀਂ ਮੈਨੂੰ ਸਮਝਾਈਓ। ਨਾਲੇ ਜੇ ਉਹ ਨਹੀਂ ਨਾ ਮੰਨੂਗਾ ਤੇ ਫਿਰ ਉਹਨੂੰ ਝਿੜਕ ਮਾਰਨੀ ਵੀ ਤੁਹਾਡਾ ਕੰਮ ਹੈ।
ਘਰੇ ਤਾਂ ਤੂੰ ਮੈਨੂੰ ਕਹਿ ਰਹੀ ਸੀਗੀ ਕਿ ਆਪਾਂ ਕਿਤੇ ਕੰਮ ਜਾਣਾ, ਤੂੰ ਰਾਤ ਨੂੰ ਮੈਨੂੰ ਪਾਰਕ 'ਚ ਲੈ ਆਈ ਆ। ਤੂੰ ਇੱਥੇ ਵੀ ਬਹਿ ਕੇ ਮੇਰੇ ਨਾਲ ਜਿਹੜੀ ਮਰਜ਼ੀ ਗੱਲ ਕਰ ਲੈ, ਮੇਰੇ ਵੱਲੋਂ ਤਾਂ ਵੀ ਨਾ ਹੀ ਆ।
ਠੀਕ ਹੈ, ਮੈਂ ਤੁਹਾਡੀ ਸਾਰੀ ਗੱਲ ਸਮਝਦੀ ਹਾਂ, ਪਰ ਤੁਸੀਂ ਸਬਰ ਤੇ ਕਰੋ, ਮੈਂ ਤੁਹਾਨੂੰ ਮਿਲਾਉਣਾ ਕਿਸੇ ਨਾਲ।
ਮੈਂ ਮੂੰਹ ਨਹੀਂ ਮਿਲਣਾ ਕਿਸੇ ਨੂੰ, ਮੈਂ ਤਾਂ ਕਿਸੇ ਨੂੰ ਜਾਣਦਾ ਵੀ ਨਹੀਂ ਹੈਗਾ ਵਾਂ। ਜਿਹਨੂੰ ਮਿਲਣਾ ਨਾ ਤੁਸੀਂ ਆਪੇ ਮਿਲੋ ਜਾ ਕੇ।
ਜਿਹਨੂੰ ਮੈਂ ਮਿਲਵਾਉਣ ਆਈ ਹਾਂ ਨਾ, ਉਹਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ।
ਕੌਣ ਵਾ ਉਹ ਜਿਹਨੂੰ ਮੈਂ ਚੰਗੀ ਤਰ੍ਹਾਂ ਜਾਣਦਾ?
Hello mister.
ਨਾ ਕੀ ਗੱਲ ਹੈ? ਮੈਨੂੰ ਪਤਾ ਲੱਗਾ ਤੁਸੀਂ ਮੇਰੀ ਭੈਣ ਬਹੁਤ ਦੁਖੀ ਕੀਤੀ ਆ।
ਦੇਖ ਰੀਆ, ਮੈਂ ਕਿਹੜਾ ਤੇਰੀ ਭੈਣ ਨੂੰ ਮਾਰਦਾ ਕੁੱਟਦਾ ਵਾਂ? ਮੇਰੀ ਨਹੀਂ ਬਣਦੀ ਇਹਦੇ ਨਾਲ ਤਾਂ ਮੈਂ ਨਹੀਂ ਬੁਲਾਉਂਦਾ ਇਹਨੂੰ।
ਦੇਖ ਅੱਜੂ, ਤੇਰੀ ਮੰਮੀ ਦੀ ਇਹੀ ਖੁਸ਼ੀ ਸੀ ਵੀ ਉਹ ਆਪਣੀ ਪਸੰਦ ਦੀ ਨੂੰਹ ਲੈ ਕੇ ਆਣ, ਤੇ ਹੁਣ ਤੇਰਾ ਵਿਆਹ ਹੋ ਗਿਆ ਲਵਪ੍ਰੀਤ ਨਾਲ, ਤੈਨੂੰ ਸਾਰੀ ਜ਼ਿੰਦਗੀ ਇਹਦੇ ਨਾਲ ਖੁਸ਼ ਰਹਿਣਾ ਪੈਣਾ।
ਦੇਖ ਰੀਆ, ਮੇਰੀ ਤਾਂ ਸਮਝੋਂ ਬਾਹਰ ਨੇ, ਮੇਰੇ ਨਾਲ ਇੱਦਾਂ ਬਿਹੇਵ ਕਰਦੇ ਨੇ ਜਿਵੇਂ ਮੈਂ ਧੱਕੇ ਨਾਲ ਇਹਨਾਂ ਦੇ ਗਲੇ ਪਈ ਹੋਵਾਂ।
ਦੇਖੋ ਅੱਜੂ, ਜ਼ਰੂਰੀ ਨਹੀਂ ਹੁੰਦਾ ਕਿ ਜਿਹੜੇ ਆਪਾਂ ਸੁਪਨੇ ਦੇਖੀਏ ਉਹ ਹਮੇਸ਼ਾ ਪੂਰੇ ਹੀ ਹੋਣ। ਕਈ ਵਾਰੀ ਉਹਨਾਂ ਸੁਪਨਿਆਂ ਦਾ ਟੁੱਟਣਾ ਵੀ ਜ਼ਰੂਰੀ ਹੈ। ਤੁਹਾਡੇ ਮੰਮੀ ਦੀ ਚਾਹ ਸੀ ਕਿ ਉਹ ਆਪਣੀ ਮਰਜ਼ੀ ਦੀ ਨੂੰਹ ਲੈ ਕੇ ਆਣ। ਹੁਣ ਉਹ ਖੁਸ਼ ਨੇ ਤੇ ਮੇਰੇ ਪਰਿਵਾਰ ਕਰਕੇ ਮੈਂ ਵੀ ਆਪਣੇ ਪੈਰ ਪਿੱਛੇ ਕਰ ਲਏ, ਮੈਂ ਵੀ ਖੁਸ਼ ਹਾਂ। ਸੋ ਸਿੰਪਲ, ਤੁਹਾਨੂੰ ਸਮਝ ਕਿਉਂ ਨਹੀਂ ਆ ਰਹੀ?
ਜੇ ਮੇਰਾ ਲਵਪ੍ਰੀਤ ਨਾਲ ਨਹੀਂ ਦਿਲ ਮਿਲਦਾ, ਫਿਰ ਇਹ 'ਚ ਮੈਂ ਕੀ ਕਰਾਂ? ਮੇਰੀ ਮਾਂ ਨੇ ਆਪਣੀ ਖੁਸ਼ੀ ਲਈ ਮੇਰੇ ਨਾਲ ਧੱਕਾ ਕਰਤਾ। ਮੈਂ ਤਾਂ ਵਿਆਹ ਵੀ ਤੇਰੇ ਨਾਲ ਕਰਾਉਣਾ ਸੀ, ਸੁਪਨੇ ਵੀ ਤੇਰੇ ਨਾਲ ਦੇਖੇ ਸੀ। ਹੁਣ ਮੈਂ ਕਿੱਧਰ ਨੂੰ ਜਾਵਾਂ, ਤੂੰ ਮੈਨੂੰ ਦੱਸ। ਠੀਕ ਆ, ਮੇਰਾ ਤੇਰੇ ਨਾਲ ਨਹੀਂ ਵਿਆਹ ਹੋ ਸਕਦਾ, ਇਹ ਨਹੀਂ ਪੋਸੀਬਲ ਹੈਗਾ, ਮੈਂ ਸਮਝ ਸਕਦਾ, ਪਰ ਮੈਂ ਇਹਦੇ ਨਾਲ ਵੀ ਨਹੀਂ ਰਿਸ਼ਤਾ ਰੱਖ ਸਕਦਾ, ਮੈਂ ਇਕੱਲਾ ਹੀ ਰਹਿ ਲੂੰਗਾ।
ਵਾਹ, ਬੜੀ ਸੋਹਣੀ ਗੱਲ ਕੀਤੀ ਹੈ, ਬਹੁਤ ਇੱਜ਼ਤ ਦੇ ਲਈ ਤੁਹਾਨੂੰ। ਹੁਣ ਮੈਨੂੰ ਲੱਗਦਾ ਤੁਹਾਡੇ ਨਾਲ ਸਿੱਧੇ ਹੋਣਾ ਹੀ ਪੈਣਾ। ਨਾ ਜਦੋਂ ਮੇਰੀ ਭੈਣ ਨੂੰ ਵਿਆਹਣ ਆਇਆ ਸੀ, ਉਦੋਂ ਚਾਰ ਬੰਦੇ ਗੋਦੀ ਚੱਕ ਕੇ ਲੈ ਕੇ ਆਏ ਸੀ, ਆਪਣੇ ਪੈਰੀਂ ਚੱਲ ਕੇ ਆਏ ਸੀ ਨਾ? ਨਾ ਆਂਦੇ ਉਦੋਂ ਸਟੈਂਡ ਲੈ ਜਾਂਦੇ।
ਮੈਂ ਕੀ ਕਰਦਾ? ਮੇਰੀ ਮਾਤਾ ਕਹਿੰਦੀ ਸੀ ਜੇ ਤੂੰ ਮੇਰੇ ਕਹਿਣ ਤੇ ਵਿਆਹ ਨਾ ਕਰਾਇਆ ਨਾ, ਮੈਂ ਕੁਝ ਖਾ ਕੇ ਮਰ ਜੂੰਗੀ। ਮੈਂ ਕਿੱਧਰ ਨੂੰ ਜਾਂਦਾ?
ਆਪਦੀ ਮਾਂ ਦੀ ਬੜੀ ਪਰਵਾਹ ਹੈ। ਆ ਜਿਹੜੀ ਮੇਰੀ ਭੈਣ ਦੁਖੀ ਕੀਤੀ ਆ, ਇਹਨੂੰ ਤੁਸੀਂ ਬੁਲਾਉਂਦੇ ਨਹੀਂ। ਜੇ ਇਹ ਕੁਛ ਖਾ ਕੇ ਮਰ ਗਈ, ਫਿਰ ਤੁਸੀਂ ਮਾਂ ਪੁੱਤ ਖੁਸ਼ ਹੋ? ਨਾ ਜਦੋਂ ਤੁਹਾਡੀ ਮਾਂ ਆਪਣੀ ਪਸੰਦ ਦੀ ਨੂੰਹ ਲੈ ਕੇ ਆਈ ਹੈ ਤੇ ਤੁਸੀਂ ਇਹਨੂੰ ਦੁਖੀ ਕੀਤਾ ਹੋਇਆ। ਜੇ ਤੁਸੀਂ ਆਪਣੀ ਪਸੰਦ ਨਾਲ ਮੈਨੂੰ ਵਿਆਹ ਕੇ ਲੈ ਕੇ ਜਾਂਦੇ ਤੇ ਤੁਹਾਡੀ ਮਾਂ ਨੇ ਮੈਨੂੰ ਦੁਖੀ ਕਰਨਾ ਸੀ। ਕੀ ਫਰਕ ਰਹਿ ਗਿਆ ਤੁਹਾਡੇ 'ਚ ਤੇ ਤੁਹਾਡੀ ਮੰਮੀ 'ਚ? ਨਾ ਕੀ ਗੱਲ, ਬਗਾਨਿਆਂ ਦੀਆਂ ਕੁੜੀਆਂ ਨੂੰ ਹੇਡ ਸਮਝਿਆ ਹੋਇਆ ਵੀ ਜੇ ਤਾਂ ਪਸੰਦ ਆ ਗਈ ਫਿਰ ਤਾਂ ਠੀਕ ਹੈ, ਜੇ ਨਾ ਆਈ ਤੇ ਫਿਰ ਮਾਰੋ ਕੁੱਟੋ, ਆਪਾਂ ਬੁਲਾਣਾ ਹੀ ਨਹੀਂ ਤੇ 3-4 ਦਿਨਾਂ ਬਾਅਦ ਘਰੋਂ ਕੱਢ ਦੇਣਾ।
ਇਸ ਟਾਈਮ ਨਾ ਮੈਨੂੰ ਪੁੱਛੋ ਕਿ ਮੇਰੇ ਦਿਲ ਤੇ ਕੀ ਬੀਤਦੀ ਪਈ ਆ। ਇੱਕ ਮਹੀਨਾ ਹੋ ਗਿਆ ਵਿਆਹ ਨੂੰ, ਮੈਨੂੰ ਚੱਜ ਨਾਲ ਬੁਲਾਇਆ ਨਹੀਂ, ਮੇਰੇ ਹੱਥ ਦੀ ਰੋਟੀ ਨਹੀਂ ਖਾਧੀ, ਮੇਰੇ ਹੱਥ ਧੋਤੇ ਕੱਪੜੇ ਨਹੀਂ ਪਾਏ।
ਕੋਈ ਗੱਲ ਨਹੀਂ ਦੀਦੀ, ਮੈਂ ਕਰਦੀ ਹਾਂ ਗੱਲ। ਭਾਬੀ, ਤੁਸੀਂ ਜਰਾ ਦੀਦੀ ਨੂੰ ਲੈ ਜਾਓ, ਮੈਂ ਆਪਣੇ ਹਿਸਾਬ ਨਾਲ ਜਰਾ ਗੱਲ ਕਰ ਲਵਾਂ। ਦੇਖੋ ਅੱਜੂ, ਮੈਨੂੰ ਨਹੀਂ ਸੀ ਪਤਾ ਕਿ ਤੁਹਾਡਾ ਵਿਆਹ ਮੇਰੇ ਮਾਮੇ ਦੀ ਕੁੜੀ ਨਾਲ ਹੋ ਰਿਹਾ। ਜੇ ਮੈਨੂੰ ਮਾੜਾ ਜਿਹਾ ਵੀ ਇਸ ਗੱਲ ਦਾ ਆਈਡੀਆ ਹੁੰਦਾ ਤੇ ਮੈਂ ਤੁਹਾਨੂੰ ਦੱਸ ਹੀ ਦੇਣਾ ਸੀ। ਇਹ ਮੇਰੀ ਲਵਪ੍ਰੀਤ ਭੈਣ ਹੈ। ਇਹਨਾਂ ਤੋਂ ਵੱਡੀ ਵੀ ਇੱਕ ਸਿਸਟਰ ਹੈਗੇ ਆ, ਉਹ ਕਿਰਨ ਹੈ। ਉਹ ਤਾਂ ਪਹਿਲਾਂ ਹੀ ਆਪਣੇ ਸਹੁਰਿਆਂ ਤੋਂ ਬਹੁਤ ਦੁਖੀ ਹੈ, ਪੇਕੇ ਬੈਠੀ ਹੋਈ ਹੈ ਵਿਚਾਰੀ। ਤੇ ਜੇ ਇਹ ਵੀ ਬਹਿ ਗਈ ਤੇ ਤੁਸੀਂ ਸੋਚਿਆ ਵੀ ਇਹਨਾਂ ਦੇ ਮਾਪਿਆਂ ਤੇ ਕੀ ਬੀਤੇਗੀ?
ਯਾਦ ਆ, ਆਪਾਂ ਪਾਰਕ 'ਚ ਇੱਕ ਵਾਰੀ ਪ੍ਰੋਮਿਸ ਕੀਤਾ ਸੀ, ਜੋ ਮਰਜ਼ੀ ਹੋ ਜੇ ਆਪਾਂ ਆਪਣੀ ਫਸਟ ਪ੍ਰਾਇਓਰਟੀ ਆਪਣੀ ਫੈਮਿਲੀ ਨੂੰ ਰੱਖਾਂਗੇ। ਤੇ ਤੁਸੀਂ ਉਹ ਵਾਅਦੇ ਨੂੰ ਪੂਰਾ ਵੀ ਤਾਂ ਕਰੋ। ਜੇ ਆਪਣਾ ਪਰਿਵਾਰ ਹੀ ਖੁਸ਼ ਨਹੀਂ ਤੇ ਆਪਾਂ ਪਿਆਰ ਦਾ ਕੀ ਕਰਨਾ?
ਆਹੋ, ਮੈਨੂੰ ਯਾਦ ਹੈ ਉਹ ਵਾਅਦਾ, ਜਦੋਂ ਆਪਾਂ ਕਿਹਾ ਸੀਗਾ ਕਿ ਆਪਾਂ ਸਭ ਤੋਂ ਪਹਿਲਾਂ ਇੱਜ਼ਤ ਆਪਣੀ ਫੈਮਿਲੀ ਨੂੰ ਦੇਵਾਂਗੇ, ਤਾਂ ਮੈਂ ਆਪਣੀ ਮਾਂ ਦੀ ਗੱਲ ਮੰਨ ਕੇ ਵਿਆਹ ਕਰਾ ਤਾਂ ਲਿਆ, ਹੋਰ ਕੀ ਕਰਾਂ ਹੁਣ ਮੈਂ?
ਸ਼੍ਰੀਮਾਨ ਜੀ, ਤੁਹਾਡੀ ਫੈਮਿਲੀ ਦੇ ਵਿੱਚ ਨਾ ਹੁਣ ਇਕੱਲੇ ਤੁਹਾਡੇ ਮੰਮੀ ਨਹੀਂ ਰਹੇ, ਤੁਹਾਡੀ ਇੱਕ ਵਾਈਫ ਵੀ ਹੈ। ਆਪਣਾ ਉਹਦੇ ਵੱਲ ਵੀ ਮਾੜਾ ਮੋਟਾ ਧਿਆਨ ਕਰੋ। ਨਾਲੇ ਹਾਂ, ਜੋ ਸੀਗਾ ਉੱਥੇ ਤੱਕ ਸੀਗਾ, ਹੁਣ ਉਹ ਚੀਜ਼ਾਂ ਖਤਮ ਨੇ। ਤੁਸੀਂ ਪਾਸਟ ਭੁੱਲ ਕੇ ਆਪਣੀ ਵਾਈਫ ਨਾਲ ਖੁਸ਼ ਰਹੋ। ਮੈਂ ਆਪਣਾ ਪਾਸਟ ਭੁੱਲ ਕੇ ਆਪਣੀ ਫੈਮਿਲੀ ਨਾਲ ਖੁਸ਼ ਹਾਂ। ਜੇ ਫਿਰ ਵੀ ਤੁਸੀਂ ਮੇਰੀ ਭੈਣ ਨੂੰ ਤੰਗ ਪਰੇਸ਼ਾਨ ਕੀਤਾ, ਫਿਰ ਇੱਕ ਗੱਲ ਮੇਰੀ ਸੁਣ ਲਓ, ਮੈਂ ਆਪਣੇ ਆਪ ਨੂੰ ਹੀ ਕੋਸੂੰਗੀ। ਮੈਨੂੰ ਹਮੇਸ਼ਾ ਇਹੀ ਲੱਗਣਾ ਕਿ ਮੈਂ ਜ਼ਿੰਦਗੀ 'ਚ ਇੱਕ ਗਲਤੀ ਕੀਤੀ ਸੀ, ਉਸ ਮੁੰਡੇ ਨੂੰ ਪਿਆਰ ਕਰਕੇ ਜਿਹੜਾ ਸਿਰਫ ਆਪਣੇ ਬਾਰੇ ਹੀ ਸੋਚਦਾ। ਮੇਰੀ ਫੈਮਿਲੀ 'ਚ ਮੇਰੇ ਵੀਰੇ ਨੂੰ, ਮੇਰੀ ਭਾਬੀ ਨੂੰ, ਵੱਡੀ ਦੀਦੀ ਨੂੰ ਤੇ ਮੰਮੀ ਨੂੰ ਇਹਨਾਂ ਸਾਰੀਆਂ ਗੱਲਾਂ ਦਾ ਪਤਾ। ਇਹ ਸਭ ਪਤਾ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਮੈਨੂੰ ਇਹੀ ਗੱਲ ਕਹੀ ਕਿ ਕੋਈ ਗੱਲ ਨਹੀਂ ਪੁੱਤ, ਗਲਤੀ ਹੁੰਦੀ ਆ ਸਭ ਤੋਂ, ਅਸੀਂ ਤੇਰੇ ਨਾਲ ਆ, ਤੂੰ ਜੋ ਕਰਨਾ ਕਰ। ਉਹਨਾਂ ਦੀ ਸਪੋਰਟ ਸੀ ਮੇਰੇ ਨਾਲ। ਤੇ ਜੇ ਤੁਹਾਡੀ ਮੰਮੀ ਨੇ ਤੁਹਾਨੂੰ ਪਾਲ ਪੋਸ ਕੇ ਐਡਾ ਵੱਡਾ ਕੀਤਾ, ਤੇ ਕੀ ਉਹਨਾਂ ਦਾ ਇੰਨਾ ਕੁ ਹੱਕ ਵੀ ਨਹੀਂ ਹੈਗਾ ਤੁਹਾਡੇ ਤੇ ਕਿ ਉਹ ਤੁਹਾਡਾ ਵਿਆਹ ਆਪਣੀ ਮਰਜ਼ੀ ਨਾਲ ਕਰ ਸਕਣ? ਮੇਰੀ ਇੱਕ ਗੱਲ ਸੁਣ ਲਓ ਅੱਜੂ, ਮੈਂ ਤਾਂ ਕਹਿੰਦੀ ਆ ਕਿ ਜ਼ਿੰਦਗੀ ਦੇ ਵਿੱਚ ਹੋਰ ਕੁਝ ਭਾਵੇਂ ਕਰੋ ਨਾ ਕਰੋ, ਪਰ ਆਪਣੇ ਮਾਪਿਓ ਦੀ ਇੱਜ਼ਤ ਪੂਰੀ ਕਰੋ। ਜੇ ਤੁਸੀਂ ਜਨਮ ਲੈ ਕੇ ਆਪਣੇ ਮਾਪਿਓ ਨੂੰ ਇੱਜ਼ਤ ਨਾ ਦੇ ਸਕੇ, ਉਹਨਾਂ ਦੀ ਰਿਸਪੈਕਟ ਨਾ ਕਰ ਸਕੇ, ਤੇ ਕੀ ਫਾਇਦਾ ਤੁਹਾਡੀ ਜ਼ਿੰਦਗੀ ਦਾ? ਆਪਣੀ ਜ਼ਿੰਦਗੀ ਨੂੰ ਰੋਲਣਾ ਥੋੜੀ ਹੈ। ਤੇ ਨਾਲੇ ਮਾਪਿਓ ਦੀ ਬੇਇੱਜ਼ਤੀ ਕਰਕੇ ਤੁਸੀਂ ਆਪ ਵੀ ਰੋਲੋਗੇ ਤੇ ਮੇਰੀ ਭੈਣ ਨੂੰ ਵੀ ਰੋਲੋਗੇ। ਇਸ ਕਰਕੇ ਵਾਹਿਗੁਰੂ ਜੀ ਨੇ ਤੁਹਾਡੀ ਜ਼ਿੰਦਗੀ ਦੇ ਵਿੱਚ ਜੋ ਕੁਝ ਵੀ ਲਿਖਿਆ, ਤੁਹਾਨੂੰ ਉਹਨਾਂ ਦਾ ਭਾਣਾ ਮੰਨ ਕੇ ਅੱਗੇ ਵਧਣਾ ਹੀ ਪੈਣਾ। ਆਪਾਂ ਕੁਝ ਚੇਂਜ ਨਹੀਂ ਕਰ ਸਕਦੇ। ਮਾਪਿਓ ਜੋ ਸੋਚਦੇ ਨੇ, ਬੱਚੇ ਦੇ ਭਲੇ ਲਈ ਸੋਚਦੇ ਨੇ।
ਹਾਂ ਰੀਆ, ਬਿਲਕੁਲ ਸਹੀ ਕਹਿ ਰਹੀ ਹੈ ਤੂੰ। ਮੇਰੀ ਮਾਂ ਨਾ ਮੈਨੂੰ ਛੋਟੇ ਹੁੰਦੇ ਹੀ ਕਹਿੰਦੀ ਸੀ, ਤੇਰਾ ਮੈਂ ਵਿਆਹ ਇੱਦਾਂ ਕਰੂੰਗੀ, ਤੇਰਾ ਵਿਆਹ ਮੈਂ ਉੱਦਾਂ ਕਰੂੰਗੀ। ਮੈਂ ਉਹ ਚੀਜ਼ਾਂ ਕਿਵੇਂ ਭੁੱਲ ਸਕਦਾ ਵਾਂ? ਪਰ ਅੱਜ ਮੈਂ ਤੇਰੇ ਨਾਲ ਇੱਕ ਵਾਅਦਾ ਕਰਦਾ, ਜਿਵੇਂ ਮੈਂ ਵਿਆਹ ਤੋਂ ਬਾਅਦ ਤੇਰੇ ਨਾਲ ਰਹਿਣ ਦੇ ਸੁਪਨੇ ਸੋਚੇ ਸੀ ਨਾ, ਉਹੀ ਸੁਪਨੇ ਮੈਂ ਲਵਪ੍ਰੀਤ ਨਾਲ ਪੂਰੇ ਕਰੂੰਗਾ। ਦੇਖ ਲਵਪ੍ਰੀਤ, ਵਿਆਹ ਤੋਂ ਬਾਅਦ ਜਿੰਨੀਆਂ ਵੀ ਮੇਰੇ ਤੋਂ ਗਲਤੀਆਂ ਹੋਈਆਂ ਨਾ, ਮੈਨੂੰ ਮਾਫ ਕਰੀ। ਜਿਵੇਂ ਮੇਰੀ ਮਾਂ ਚਾਹੁੰਦੀ ਸੀ ਨਾ ਕਿ ਆਪਾਂ ਦੋਵੇਂ ਖੁਸ਼ੀ-ਖੁਸ਼ੀ ਇਕੱਠੇ ਰਹੀਏ, ਅੱਜ ਤੋਂ ਬਾਅਦ ਆਪਾਂ ਉਵੇਂ ਹੀ ਇਕੱਠੇ ਰਵਾਂਗੇ।
ਅੱਜੂ, ਆਪਾਂ ਨੂੰ ਜ਼ਿੰਦਗੀ 'ਚ ਨਾ ਦੋ ਬੰਦਿਆਂ ਤੋਂ ਕਦੇ ਬਾਹਰ ਨਹੀਂ ਜਾਣਾ ਚਾਹੀਦਾ, ਇੱਕ ਆਪਣੇ ਮਾਪਿਓ ਤੋਂ, ਇੱਕ ਆਪਣੇ ਉਸਤਾਦ ਤੋਂ, ਜਿੱਥੋਂ ਆਪਾਂ ਸਾਰਾ ਕੁਝ ਸਿੱਖਦੇ ਆ।
ਮੈਂ ਤਾਂ ਨਾ ਆਪਣਾ ਉਸਤਾਦ ਇਹਨੂੰ ਧਾਰ ਲਿਆ। ਜ਼ਿੰਦਗੀ ਜੀਣੀ ਨਾ ਅੱਜ ਮੈਨੂੰ ਇਹਨੇ ਸਿਖਾਈ ਆ।
ਚਲੋ ਫਿਰ ਦੀਦੀ ਤੇ ਜੀਜਾ ਜੀ, ਟਾਈਮ ਸਿਰ ਆਪਣੇ ਘਰ ਜਾਓ। ਨਾਲੇ ਹਾਂ, ਇਹਨਾਂ ਨੂੰ ਨਾ ਹੁਣ ਤੁਸੀਂ ਖੁਸ਼ੀ-ਖੁਸ਼ੀ ਰੱਖਣਾ, ਨਾਲੇ ਆਪਣੀ ਮੰਮੀ ਦੇ ਨਾ ਕਹਿਣਾ ਮੰਨ ਕੇ ਚੱਲਿਆ ਕਰੋ। ਜ਼ਿੰਦਗੀ ਦੇ ਵਿੱਚ ਨਾ ਮਾਂ ਪਿਓ ਤੋਂ ਬਾਅਦ ਕੁਛ ਨਹੀਂ ਹੁੰਦਾ। ਦੇਖਿਆ ਫਿਰ ਗੱਲ ਕਿੰਨੇ ਆਰਾਮ ਨਾਲ ਸਾਂਭ ਲਈ ਨਾ। ਹੁਣ ਇਸ ਗੱਲ ਦੀ ਤਾਂ ਤਸੱਲੀ ਹੈ ਕਿ ਦੀਦੀ ਆਪਣੇ ਘਰ ਨਾ ਖੁਸ਼ ਰਹਿਣਗੇ ਹੁਣ।
ਸਹੀ ਹੈ, ਸਹੀ ਹੈ, ਤੂੰ ਤਾਂ ਬਹੁਤ ਸੋਹਣਾ ਸਮਝਾ ਲੈਂਦੀ ਆ। ਮੈਂ ਵੀ ਗਾਂਹ ਤੋਂ ਕਿਤੇ ਅੜੀ ਨਾ ਤੇ ਮੈਂ ਤੈਨੂੰ ਆਵਾਜ਼ ਮਾਰ ਲੈਣੀ ਆ।
ਅੱਛਾ ਜੀ, ਇਹ ਗੱਲ ਆ, ਹੁਣ ਮਸ਼ਕਰੀਆਂ ਕਰੋਗੇ ਮੇਰੇ ਨਾਲ? ਟਾਈਮ ਹੋਈ ਜਾਂਦਾ, ਕੁਛ ਖਵਾਓ ਫਿਰ ਘਰ ਚੱਲਦੇ ਆਂ।
ਚੱਲ।